ਮਾਮਲਾ ਸਰਹੰਦ ਬਲਾਕ ਦੇ ਛੰਨਾ ਪਿੰਡ ਦਾ ਹੈ ਅਤੇ ਛੰਨਾ ਪਿੰਡ ਦਾ ਸੇਮਜੀਤ ਸਿੰਘ ਛੰਨਾ ਕਿਸਾਨ ਆਗੂ ਹੈ ਅਤੇ ਉਸਨੇ ਦੋਸ਼ ਲਗਾਇਆ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਹੈ, ਉਸਨੇ ਪੰਚਾਇਤੀ ਚੋਣਾਂ ਦੇ ਵਿੱਚ ਵੱਡੀ ਧਾਂਦਲੀ ਕੀਤੀ ਹੈ ਅਤੇ ਸਾਡੇ ਜਿਹੜੇ ਕਾਗਜ਼ ਨੇ ਉਹ ਸਰਪੰਚੀ ਵਾਲੇ ਉਹ ਜਾਣ ਬੁੱਝ ਕੇ ਰੱਦ ਕਰਾਏ ਨੇ ਅਤੇ ਸਾਨੂੰ ਅਯੋਗ ਕਰਾਰ ਦਿੱਤਾ ਹੈ। ਪਰ ਅਸੀਂ ਸਾਰੇ ਯੋਗ ਸੀ ਅਤੇ ਅਸੀਂ ਚੋਣ ਲੜਨੀ ਚਾਹੁੰਦੇ ਸੀ, ਪਰ ਇਹ ਸਾਨੂੰ ਲੜਨ ਨਹੀਂ ਦਿੱਤੀ ਗਈ ਅਤੇ ਇਸ ਵਿੱਚ ਜਿਹੜਾ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਵੀ ਸ਼ਾਮਲ ਹੋਇਆ, ਅਸੀਂ ਸਭ ਨੂੰ ਕੋਰਟ ਦੇ ਵਿੱਚ ਘੜੀਸਾਂਗੇ ਅਤੇ ਅਸੀਂ ਇਹਨਾਂ ਨੂੰ ਬਖਸ਼ਣ ਵਾਲੇ ਨਹੀਂ। ਕੀ ਕਹਿ ਰਹੇ ਨੇ ਉਹ, ਆਓ ਤੁਹਾਨੂੰ ਦਿਖਾਉਂਦੇ ਹਾਂ।
ਅਸੀਂ ਜੀ ਸਰਪੰਚੀ ਦੇ ਕਾਗਜ਼ ਭਰੇ ਸੀ ਜੀ।
ਹਾਂ।
ਬੈਂਕ ਦਾ ਜੀ ਜੋ ਹੁੰਦਾ ਏ ਉਹ ਸਾਡਾ ਕਲੀਅਰ ਸੀਗਾ, ਅਸੀਂ ਕੋਈ ਡਿਫਾਲਟਰ ਨਹੀਂ ਸੀਗੇ ਜੀ। ਅਸੀਂ ਜਦੋਂ ਕਾਗਜ਼ ਭ- ਜਿਵੇਂ ਜੀ ਟੂਟੀ ਦਾ ਹੋ ਗਿਆ ਜੀ, ਉਹ ਸਾਡਾ ਕਲੀਅਰ ਸੀਗਾ ਜੀ ਕਾਗਜ਼। ਬਾਕੀ ਜੀ ਸਾਰੇ ਉਹ ਸਾਡੇ ਜਿਵੇਂ ਸੋਸਾਇਟੀ ਦਾ ਹੋ ਗਿਆ ਜੀ, ਉਹ ਵੀ ਸਾਡਾ ਕਾਗਜ਼ ਕਲੀਅਰ ਸੀ। ਤੇ ਅਸੀਂ ਇੱਥੋਂ ਆਪਣਾ ਮੰਗਿਆ ਕਿ ਸਾਨੂੰ ਦੱਸ ਤਾਂ ਦਿਓ ਜੀ ਇਤਰਾਜ਼ ਕੀ ਲੱਗਿਆ ਜੀ। ਸਾਨੂੰ ਇਹਨਾਂ ਨੇ ਬੁਲਾਇਆ ਨਹੀਂ ਹੈਗਾ ਜੀ, ਸਾਨੂੰ ਕੁਝ ਦੱਸਿਆ ਨਹੀਂ ਹੈਗਾ, ਨਾ ਸਾਤੋਂ ਪੁੱਛਿਆ ਗਿਆ ਜੀ ਬੁਲਾ ਕੇ। ਸਾਡੇ ਕਾਗਜ਼ ਜੀ ਇਹਨਾਂ ਨੇ ਵੱਢਤੇ ਜੀ। ਜੋ ਲੋਕ ਰੌਲਾ ਪਾ ਰਹੇ ਨੇ ਕਿ ਤੁਸੀਂ ਪੰਚਾਇਤੀ ਜ਼ਮੀਨ ਦੱਬੀ ਵੀ ਆ ਜੀ, ਮੇਰੇ ਕੋਲ ਪੰਚਾਇਤੀ ਜ਼ਮੀਨ ਦਾ ਇੱਕ ਖੁੱਡ ਨਹੀਂ ਹੈਗਾ ਜੀ। ਪਿੰਡ ਦੇ ਵਿੱਚ ਆ ਕੇ ਤੁਸੀਂ ਪਤਾ ਕਰ ਸਕਦੇ ਹੋ। ਜੇ ਮੇਰੇ ਕੋਲ ਪੰਚਾਇਤੀ ਜ਼ਮੀਨ ਦੱਬੀ ਵੀ ਆ ਤਾਂ ਗੌਰਮੈਂਟ ਮੇਰੇ ਪਰ ਕਾਰਵਾਈ ਕਰੇ ਨੂੰ ਜੀ। ਪਰਸੋਂ ਰਾਤ ਨੂੰ ਸਾਡੇ ਨਾਲ ਤੋਂ ਪਿੰਡ ਤੋਂ ਦੋਸਤ ਹੈਗੇ ਨੇ, ਉਹਨਾਂ ਦਾ ਫੋਨ ਆਇਆ ਸਾਢੇ ਗਿਆਰਾਂ ਵਜੇ। ਉਹ ਕਹਿੰਦੇ ਜੀ ਤੁਹਾਡੀ ਲਿਸਟ ਲੱਗ ਗਈ ਪਿੰਡ ਦੀ ਕਿ ਤੁਹਾਡਾ ਇਹਦੇ ਵਿੱਚ ਨਾਮ ਨਹੀਂ ਹੈਗਾ, ਕਿ ਤੁਹਾਡੇ ਕਾਗਜ਼ ਵੱਢੇ ਗਏ। ਫਿਰ ਜੀ ਦੂਸਰੇ ਦਿਨ ਸਾਨੂੰ ਉਹਨਾਂ ਨੇ ਉਹ ਭੇਜਿਆ ਜੀ ਫੋਨ ਦੇ ਵਿੱਚ ਕਿ ਸਾਨੂੰ ਅਯੋਗ ਕਰਾਰ ਦੇਤਾ ਉਹਨਾਂ ਨੇ। ਮੈਂ ਕਿਹਾ ਯਾਰ ਸਾਡੇ ਪਰ ਐਲੀਗੇਸ਼ਨ ਕੀ ਲਾਇਆ ਤਾਂ ਦੱਸ ਦਿਓ। ਉਹ ਵੀ ਨਹੀਂ ਸਾਨੂੰ ਦੱਸਿਆ ਹੈ ਜੀ। ਜੋ ਪਿੰਡ ਦੇ ਵਿੱਚ ਵਿਰੋਧੀ ਨੇ ਉਹ ਕਹਿ ਰਹੇ ਨੇ ਕਿ ਇਹਨੇ ਪੰਚਾਇਤੀ ਜ਼ਮੀਨ ਦੱਬੀ ਵੀ ਆ। ਜੇ
ਸਰਕਾਰੀ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤੀ ਗਈ ਹੈ?
ਨਹੀਂ ਜੀ, ਸਾਨੂੰ ਕੋਈ ਨਹੀਂ ਦਿੱਤੀ ਗਈ ਜੀ। ਸਾਨੂੰ ਸਾਰੀਆਂ ਐਨ ਓ ਸੀਆਂ ਸਾਨੂੰ ਮਿਲੀਆਂ ਵੀਆਂ ਤੀ ਜੀ, ਸਾਨੂੰ ਤਾਂ ਕੁਛ ਪੁੱਛਿਆ ਹੀ ਨਹੀਂ ਜੀ। ਡਾਇਰੈਕਟ ਹੀ ਕਾਗਜ਼ ਚੱਕਤੇ ਜੀ ਇਹਨਾਂ ਨੇ ਐਤਕੀ ਪਿਛਲੀ।
ਅੱਜ ਅੱਜ ਕਾਗਜ਼ ਰੱਦ ਕਰਨ ਦਾ, ਨਾਮ ਵਾਪਸੀ ਦਾ ਆਖਰੀ ਦਿਨ ਹੈ। ਤੁਸੀਂ ਉੱਥੇ ਅ, ਜਾ ਕੇ ਕਿਸੇ ਸਰਕਾਰੀ ਅਧਿਕਾਰੀ ਨੂੰ ਮਿਲੇ ਹੋ?
ਹਾਂਜੀ, ਮੈਂ ਜੀ ਵੀਡੀਓ ਦਫ਼ਤਰ ਗਿਆ ਸੀ ਜੀ। ਉਹਨਾਂ ਨੂੰ ਮੈਂ ਪੁੱਛਿਆ ਕਿ ਭਾਈ ਸਾਡੇ ਕਾਗਜ਼ ਜੋ ਇਤਰਾਜ਼ ਲੱਗਿਆ ਦੱਸੋ। ਉਹ ਕਹਿੰਦੇ ਅਸੀਂ ਨਹੀਂ ਦੱਸਣੇ ਹੈਗੇ, ਉਹ ਤਾਂ ਆਰ ਓ ਦੱਸੂਗਾ ਜੀ। ਜਦੋਂ ਮੈਂ ਸਕੂਲ ਦੇ ਵਿੱਚ ਗਿਆ ਜੀ ਸ਼ੋਕਾ ਦੇ ਵਿੱਚ, ਉੱਥੇ ਜੀ ਮੈਂ ਪੁੱਛਿਆ, ਉੱਥੇ ਜੀ ਮੈਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਹੈਗਾ ਉਹਨਾਂ ਨੇ।
ਆਰ ਓ ਨੂੰ ਮਿਲੇ ਸੀ?
ਹੈ ਜੀ?
ਆਰ ਓ ਨੂੰ ਮਿਲੇ ਹੋ?
ਮੈਂ ਗਿਆ ਸੀ ਜੀ ਉੱਥੇ। ਅੰਦਰ ਜਿਹੜੇ ਹੋਰ ਅਧਿਕਾਰੀ ਹੁੰਦੇ ਨੇ, ਗਾਹਾਂ ਧੱਕਾ ਭੀੜ ਬਹੁਤ ਤੀ ਜੀ, ਕੋਈ ਗੱਲੇ ਨਹੀਂ ਸੁਣੀ ਜੀ ਉਹਨਾਂ ਨੇ। ਮੈਂ ਜੀ ਫਿਰ ਵਾਪਸ ਆ ਗਿਆ ਜੀ। ਹੁਣ ਤਾਂ ਜੀ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਜੀ, ਕਿਉਂਕਿ ਲੋਕਤੰਤਰ ਦੇ ਵਿੱਚ ਸਭ ਨੂੰ ਅਧਿਕਾਰ ਆ। ਅਤੇ ਇੱਕ ਗੱਲ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਆਮ ਲੋਕਾਂ ਦੀ ਬੰਦੇ ਹਾਂ, ਅਸੀਂ ਮੌਕਾ ਦੇਵਾਂਗੇ ਸਭ ਨੂੰ, ਪਰ ਆਹ ਹੁਣ ਆਮ ਆਦਮੀ ਨਹੀਂ ਜੀ ਰਹੀ। ਆਹ ਜਿਹੜੇ ਅਮੀਰ ਲੋਕ ਨੇ, ਖਾਸ ਲੋਕ ਨੇ, ਆਪਣੇ ਚਹੇਤੇ ਨੇ, ਉਹਨਾਂ ਨੂੰ ਬਿਨਾਂ ਵੋਟਾਂ ਤੋਂ ਜੀ ਆਹ ਕਾਗਜ਼ ਰੱਦ ਕਰਾ ਕੇ ਸਰਪੰਚ ਬਣਾ ਰਹੇ ਨੇ ਜੀ। ਆਹ ਲੋਕਾਂ ਦੇ ਹੱਕਾਂ ਦੇ ਉੱਪਰ ਬਹੁਤ ਬੜਾ ਡਾਕਾ ਹੈ ਜੀ, ਕਿਉਂਕਿ ਮੇਨ ਚੋਣ ਹੁੰਦੀ ਹੈ ਜੀ ਪੰਚਾਇਤ ਦੀ, ਲੋਕਾਂ ਨੂੰ ਬਹੁਤ ਆਸਾਂ ਹੁੰਦੀਆਂ ਨੇ। ਪਰ ਚਲੋ ਜੀ ਇਹਨਾਂ ਨੇ ਕਾਗਜ਼ ਵੱਢ ਕੇ ਬਹੁਤ ਗਲਤੀ ਕਰੀ। ਜਿਹੜੇ ਅਧਿਕਾਰੀਆਂ ਨੇ ਮੇਰੇ ਮਤਲਬ ਗਲਤ ਰਿਪੋਰਟ ਬਣਾ ਕੇ ਪੇਸ਼ ਕੀਤੀ ਆ, ਅਸੀਂ ਉਹ ਸਾਰੇ ਅਧਿਕਾਰੀਆਂ ਨੂੰ ਜੀ ਹਾਈ ਕੋਰਟ ਦੇ ਵਿੱਚ ਪਾਰਟੀ ਬਣਾਵਾਂਗੇ ਜੀ ਅਤੇ ਉੱਥੇ ਅਸੀਂ ਕੇਸ।
ਤੁਹਾਡੇ ਪਿੰਡ ਦੇ ਵਿੱਚ ਹੁਣ ਕਿੰਨੇ ਕੈਂਡੀਡੇਟ ਨੇ ਤੁਹਾਡੇ ਤੋਂ ਇਲਾਵਾ?
ਹੁਣ ਕੋਈ ਵੀ ਨਹੀਂ ਰਿਹਾ ਜੀ। ਜਿਹੜੇ ਵਿਰੋਧੀ ਧਿਰ ਤੀ ਜੀ, ਉਹਨਾਂ ਨੇ ਆਪਣੇ ਕਾਗਜ਼ ਵਢਾਤੇ ਜੀ। ਹੁਣ ਇੱਕ ਬੰਦਾ ਰਹਿ ਗਿਆ ਜੀ ਉੱਥੇ ਅਤੇ ਪੰਚ ਉਹਨਾਂ ਦੇ ਐਂ ਬਣ ਗਏ ਜੀ ਜਦੋਂ ਆਪਣੇ ਕਾਗਜ਼ ਵਢਤੇ ਜੀ।
ਇਹਦਾ ਹੁਣ ਚੋਣ ਨਹੀਂ ਹੋ ਰਹੀ ਉੱਥੇ?
ਨਾ, ਹੁਣ ਨਹੀਂ ਜੀ ਚੋਣ ਹੁੰਦੀ ਹੈਗੀ।
ਹੁਣ ਫਿਰ ਜੇ ਇੱਕ ਕੈਂਡੀਡੇਟ ਹੈ ਤਾਂ ਫਿਰ ਤਾਂ ਚੋਣ ਹੋਣੀ ਨਹੀਂ ਉੱਥੇ।
ਨਹੀਂ ਜੀ, ਹੁਣ ਤਾਂ ਹੋਣੀ ਨਹੀਂ ਜੀ, ਹੁਣ ਤਾਂ।
ਉਹ ਬੰਦਾ ਕਿਹੜੀ ਪਾਰਟੀ ਨਾਲ ਸਪੋਰਟ ਕਰਦਾ ਹੈ?
ਉਹ ਜੀ ਆਮ ਆਦਮੀ ਪਾਰਟੀ ਜੀ, ਆਮ ਆਦਮੀ ਪਾਰਟੀ ਤੋਂ ਹੈਗੇ ਨੇ ਜੀ ਉਹ। ਅਸੀਂ ਤਾਂ ਜੋ ਐਮ ਐਲ ਏ ਸਾਹਿਬ ਨੇ ਸਾਨੂੰ ਮਾਣ ਸੀਗਾ ਇਹਨਾਂ ਪਰ ਕਿ ਚਲੋ।
ਕਿਆ ਵੋਟ ਵੋਟ ਵੋਟਰ ਲਿਸਟ ਦੇ ਵਿੱਚ ਵੀ ਕੋਈ ਅ, ਗੜਬੜੀ ਤੁਹਾਨੂੰ ਲੱਗੀ ਹੈ ਕਿ ਹੋਈ ਹੈ?
ਵੋਟਰ ਲਿਸਟ ਦੇ ਵਿੱਚ ਜੀ?
ਹਾਂ।
ਨਹੀਂ ਜੀ।
ਵੋਟਰ ਲਿਸਟ ਠੀਕ ਹੈ?
ਹਾਂਜੀ, ਵੋਟਰ ਲਿਸਟ ਜੋ ਪਿੰਡ ਦੀ ਹੁੰਦੀ ਆ ਉਹ ਤਾਂ ਠੀਕ ਆ ਜੀ, ਕੋਈ ਉਹ ਨਹੀਂ ਹੈਗਾ।
ਉਹ ਠੀਕ ਹੈ, ਕੋਈ ਇੱਦਾਂ ਉਹਦੇ ਵਿੱਚ ਕੋਈ ਅ, ਦਿੱਕਤ ਨਹੀਂ ਆਈ?
ਨਹੀਂ, ਉਹਦੇ ਵਿੱਚ ਨਹੀਂ ਜੀ ਆਈ ਹੈਗੀ।
ਸਿਰਫ ਕਾਗਜ਼ਾਂ ਦੇ ਵਿੱਚ ਹੀ ਅ, ਤੁਸੀਂ ਕਹਿੰਦੇ ਹੋ ਕਿ ਕਾਗਜ਼।
ਹਾਂਜੀ, ਕਾਗਜ਼ ਸਾਨੂੰ ਦੱਸ ਵੀ ਨਹੀਂ ਰਹੇ ਜੀ, ਸਾਨੂੰ ਦੱਸੋ ਤਾਂ ਸਹੀ ਸਾਡੇ ਪਰ ਲੱਗਿਆ ਕੀ ਆ ਜੀ। ਹਾਂਜੀ, ਜਿਹੜਾ ਉਹਨਾਂ ਨੇ ਮੇਰੇ ਉੱਪਰ ਐਫੀਡੈਵਿਟ ਦਿਆ, ਜਿਹਨੇ ਵੀ ਲਾਇਆ ਆਪਣੇ ਉੱਪਰ ਇਤਰਾਜ਼ ਜੀ, ਅਸੀਂ ਤਾਂ ਜੀ ਹੁਣ ਹਾਈ ਕੋਰਟ 'ਤੇ ਸਾਨੂੰ ਤਾਂ ਭਰੋਸਾ ਹੈਗਾ ਜੀ। ਜਿਹਨੇ ਵੀ ਮੇਰੇ ਮਤਲਬ ਗਲਤ ਤਰੀਕੇ ਨਾਲ ਕਾਗਜ਼ ਵੱਢੇ ਨੇ, ਜਾਂ ਉਹਨਾਂ ਪਰ ਕਾਰਵਾਈ ਕੀਤੀ ਜਾਵੇ, ਜਾਂ ਜੇ ਮੈਂ ਕੋਈ ਪੰਚਾਇਤੀ ਜ਼ਮੀਨ ਕੁਛ ਦੱਬਿਆ ਹੋਇਆ ਹੈ ਤਾਂ ਮੇਰੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ।